ਅੱਜ ਦੋਸਤੋ ਬਣਾਉਣ ਲੱਗੇ ਸੀ ਜੀ ਆਪਾਂ ਅੰਮ੍ਰਿਤਸਰ ਦੀਆਂ ਮਸ਼ਹੂਰ ਵੜੀਆਂ। ਇੱਕ ਸੀਗੀ ਜੀ ਮੂੰਗੀ ਵਾਲੀ ਤੇ ਇੱਕ ਸੀਗੀ ਮਾਂਹ ਵਾਲੀ। ਮੂੰਗੀ ਵਾਲੀ ਆਪਾਂ ਪਹਿਲਾਂ ਬਣਾ ਕੇ ਖਾ ਲਈਆਂ ਸੀ ਤੇ ਮਾਂਹ ਵਾਲੀ ਸੀ ਜਿਹੜੀ ਉਹ ਆਪਾਂ ਅੱਜ ਬਣਾਉਣ ਲੱਗੇ ਸੀ। ਜਿਵੇਂ ਕਿ ਗੀਤ ਸੁਣਿਆ ਕਿ ਅੰਮ੍ਰਿਤਸਰ ਦੀਆਂ ਵੜੀਆਂ ਵੇ ਮੈਂ ਖਾਂਦੀ ਨਾ, ਤੂੰ ਕਰੇਂਦਾ ਅੜੀਆਂ ਵੇ ਮੈਂ ਸਹਿੰਦੀ ਨਾ। ਤੇ ਮੈਂ ਕਿਹਾ ਚਲੋ ਜੀ ਅੱਜ ਵੜੀਆਂ ਹੀ ਬਣਾ ਕੇ ਖਵਾਉਣੀ ਆ। ਤੇ ਇਹਦੇ ਵਿੱਚ ਆਪਾਂ ਪਾ ਲਿਆ ਸੀ ਜੀ ਘਿਓ, ਤੇਲ ਜਾਂ ਜੋ ਵੀ ਆਪਾਂ ਘਿਓ ਯੂਜ਼ ਕਰਦੇ ਹੋਈਏ ਉਹ ਆਪਾਂ ਇਹਦੇ ਵਿੱਚ ਵਰਤ ਸਕਦੇ ਆਂਗੇ। ਤੇ ਪਾ ਕੇ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੜੀਆਂ। ਵੜੀਆਂ ਵੈਸੇ ਇਹਦੇ ਵਿੱਚ ਥੋੜ੍ਹੀਆਂ ਪੈਂਦੀਆਂ ਕਿਉਂਕਿ ਇਹ ਫੁੱਲ ਕੇ ਕਾਫੀ ਸਾਰੀਆਂ ਬਣ ਜਾਂਦੀਆਂ ਨੇਗੀਆਂ। ਮੈਂ ਤਾਂ ਤਿੰਨ ਚਾਰ ਹੀ ਚੱਕੇ ਸੀ, ਇਹ ਕਹਿੰਦਾ ਸੀ ਪੰਜ ਛੇ ਤਾਂ ਪਾਓ, ਇਹ ਕੀ ਕਿਤਾਬ ਹੈ। ਮੈਂ ਕਿਹਾ ਜੀ ਇਹ ਤਾਂ ਕਾਫੀ ਬਣ ਜਾਣੀ ਹੈ, ਇਹਦੇ ਵਿੱਚ ਆਲੂ ਵੀ ਪੈਣਗੇ ਤੇ ਕਾਫੀ ਸਬਜ਼ੀ ਬਣ ਕੇ ਤਿਆਰ ਹੋ ਜੂ। ਤੇ ਚਾਰ ਆਪਾਂ ਇਹਦੇ ਵਿੱਚ ਵੜੀਆਂ ਪਾ ਕੇ ਉਹਨਾਂ ਨੂੰ ਆਪਾਂ ਘਿਓ ਵਿੱਚ ਭੁੰਨਣ ਲੱਗ ਗਏ ਸੀ ਜੀ ਵੀ ਵਧੀਆ ਪੱਕ ਕੇ ਤਿਆਰ ਹੋ ਜਾਣ, ਕਿਉਂਕਿ ਜਿਹੜੀਆਂ ਮਾਂਹ ਦੀਆਂ ਵੜੀਆਂ ਨੇ ਇਹਨਾਂ ਨੂੰ ਮਾਂਹ ਨੂੰ ਭਿਉਂ ਕੇ ਤੇ ਇਹਨਾਂ ਨੂੰ ਪੇਸਟ ਬਣਾ ਕੇ ਇਹਦੇ ਵਿੱਚ ਮਸਾਲੇ ਮਸੂਲੇ ਪਾ ਕੇ ਤੇ ਇਹਨਾਂ ਦੀਆਂ ਜਿਹੜੀਆਂ ਵੜੀਆਂ ਬਣਾ ਕੇ ਸੁਕਾਈਆਂ ਜਾਂਦੀਆਂ ਨੇ। ਕੋਈ ਮਹੀਨਾ ਦੋ ਮਹੀਨੇ ਦਾ ਪ੍ਰੋਸੈਸ ਆ ਜੀ, ਮਤਲਬ ਕਾਫੀ ਲੰਮਾ, ਕਾਫੀ ਟਾਈਮ ਲੱਗ ਜਾਂਦਾ ਜੀ। ਪਰ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਨੇ, ਇਹਦੇ ਵਿੱਚ ਖੂਬ ਮਸਾਲੇ ਪਾਏ ਹੁੰਦੇ ਨੇ ਤੇ ਮਸਾਲਿਆਂ ਨਾਲ ਹੀ ਜਿਹੜੇ ਸਬਜ਼ੀ ਦਾ ਟੇਸਟ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਗਾ। ਤੇ ਜਦੋਂ ਅਸੀਂ ਅੰਮ੍ਰਿਤਸਰ ਗਏ ਸੀਗੇ ਤੇ ਮੈਂ ਆਖਿਆ ਸੀ, ਮੈਂ ਕਿਹਾ ਇਹ ਵੜੀਆਂ ਆਪਾਂ ਜ਼ਰੂਰ ਲੈ ਕੇ ਜਾਵਾਂਗੇ, ਪਾਪੜ ਵੜੀਆਂ ਬਹੁਤ ਮਸ਼ਹੂਰ ਨੇ ਜੀ। ਤੇ ਜਦੋਂ ਪੱਕ ਜਾਂਦੀਆਂ ਨੇ ਤਾਂ ਇਹਨੂੰ ਆਪਾਂ ਕੜਛੀ ਨਾਲ ਭੰਨ ਲੈਣਾ ਗਾ, ਇਹਦੇ ਕਾਫੀ ਟੁਕੜੇ ਬਣ ਜਾਂਦੇ ਨੇ ਤੇ ਪਾਣੀ ਵਿੱਚ ਫੁੱਲ ਕੇ ਕਾਫੀ ਸਾਰੀ ਜਿਹੜੀ ਸਬਜ਼ੀ ਉਹ ਬਣ ਕੇ ਤਿਆਰ ਹੋ ਜਾਂਦੀ ਹੈਗੀ। ਗੈਸ ਆਪਾਂ ਬੰਦ ਕਰ ਲਿਆ ਸੀ ਜੀ। ਤੇ ਹੁਣ ਜਿਹੜੀਆਂ ਆਪਣੀਆਂ ਵੜੀਆਂ ਨੇ ਉਹ ਵਧੀਆ ਭੁੰਨ ਕੇ ਤਿਆਰ ਹੋ ਗਈਆਂ ਸੀਗੀਆਂ। ਇਹਨਾਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲੈਣਾ ਗਾ, ਕਿਉਂਕਿ ਜਿਹੜੇ ਹੁਣ ਆਪਾਂ ਮਸਾਲੇ ਉਹ ਸਾਰੇ ਪਕਾਉਣੇ ਨੇ, ਇਸ ਕਰਕੇ ਵੜੀਆਂ ਇੱਕ ਵਾਰ ਭੁੰਨ ਕੇ ਇਹਨਾਂ ਨੂੰ ਆਪਾਂ ਕੱਢ ਕੇ ਬਾਹਰ ਰੱਖ ਲੈਣਾ ਜੀ। ਤੇ ਜਿਹੜਾ ਆਪਣੇ ਘਿਓ ਪਾਇਆ ਹੋਇਆ ਸੀ ਉਹਦੇ ਵਿੱਚ ਕਾਫੀ ਪਿਆ ਸੀਗਾ ਤੇ ਹੋਰ ਘਿਓ ਦੀ ਜ਼ਰੂਰਤ ਨਹੀਂ ਸੀਗੀ। ਤੇ ਇਸੇ ਗਰਮ ਘਿਓ 'ਚ ਹੀ ਆਪਾਂ ਪਾ ਲਿਆ ਜੀ ਜੀਰਾ ਤੇ ਦੋ ਆਪਾਂ ਪੱਤੇ ਪਾ ਲਏ ਜੀ ਤੇਜ ਪੱਤੇ ਦੇ, ਕਿਉਂਕਿ ਇਹਦੇ ਨਾਲ ਜਿਹੜਾ ਫਲੇਵਰ ਆ ਸਬਜ਼ੀ ਦਾ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦਾ। ਇਹ ਆਪਸ਼ਨਲ ਹੈ ਜੀ, ਤੁਸੀਂ ਜਿਹੜਾ ਤੇਜ ਪੱਤਾ ਪਾ ਵੀ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇੱਕ ਕੌਲੀ ਭਰ ਕੇ ਲਈ ਸੀ ਜੀ ਪਿਆਜ਼ ਦੀ, ਧੋ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਕੱਟ ਲਏ ਸੀਗੇ। ਤੇ ਹੁਣ ਆਪਾਂ ਇਹਦਾ ਪੇਸਟ ਬਣਾ ਲਿਆ ਸੀ। ਇਹ ਤੁਸੀਂ ਪੇਸਟ ਵੀ ਬਣਾ ਸਕਦੇ ਹੋ, ਕੁੰਡੇ ਘੋਟੇ ਵਿੱਚ ਵੀ ਮੋਟਾ ਮੋਟਾ ਕੁੱਟ ਸਕਦੇ ਹੋ ਜਾਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਪਰ ਜਿਹੜਾ ਪੇਸਟ ਬਣਾ ਕੇ ਆਪਾਂ ਇਹਦੇ ਵਿੱਚ ਪਾਵਾਂਗੇ ਉਹਦੇ ਨਾਲ ਜਿਹੜੀ ਤਰੀ ਆ ਉਹ ਜ਼ਿਆਦਾ ਮਤਲਬ ਗਾੜ੍ਹੀ ਹੋ ਜੂਗੀ, ਟੇਸਟ ਵੀ ਵਧੀਆ ਆਊਗਾ। ਪਿਆਜ਼ ਭੁੰਨਣ ਵਿੱਚ ਮਤਲਬ ਕਾਫੀ ਟਾਈਮ ਲੈਂਦੇ ਨੇਗੇ ਟਮਾਟਰਾਂ ਨਾਲੋਂ, ਇਸ ਕਰਕੇ ਜਿਹੜੇ ਪਿਆਜ਼ ਆ ਉਹ ਆਪਾਂ ਪਹਿਲਾਂ ਪੇਸਟ ਬਣਾ ਲਿਆ ਸੀਗਾ ਤੇ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਗਾ। ਤੇ ਇੱਧਰ ਸਾਡਾ ਕਾਕੂ ਵੀ ਆ ਗਿਆ ਸੀਗਾ, ਇਹਨੂੰ ਵੀ ਸੀਗਾ ਵੀ ਕੀ ਬਣ ਰਿਹਾ ਗਾ ਅੱਜ, ਕਿਉਂਕਿ ਇਹਨੂੰ ਵੀ ਸਬਜ਼ੀਆਂ ਇਹਦੀਆਂ ਐਵੇਂ ਹੁੰਦਾ ਵੀ ਅੱਜ ਮੇਰੀ ਫੇਵਰਟ ਹੀ ਬਣੇ, ਕਿਉਂਕਿ ਕਈ ਸਬਜ਼ੀਆਂ ਜਿਹੜੀਆਂ ਇਹਨੂੰ ਪਸੰਦ ਨੇਗੀਆਂ। ਤੇ ਇਹਦੇ ਵਿੱਚ ਆਪਾਂ ਪਾ ਲਿਆ ਸੀ ਜੀ ਦੁਬਾਰੇ ਮਿਕਸੀ 'ਚ ਟਮਾਟਰ ਤੇ ਹਰੀ ਮਿਰਚ, ਆਪਦੇ ਹਿਸਾਬ ਨਾਲ ਆਪਾਂ ਜਿਹੜੀ ਮਿਰਚ ਉਹ ਵਰਤ ਸਕਦੇ ਆਂਗੇ। ਤੇ ਮੈਨੂੰ ਇੱਥੇ ਪੁੱਛ ਵੀ ਰਿਹਾ ਸੀ, ਮੰਮਾ ਇਹ ਕਾਹਦੀ ਸਬਜ਼ੀ ਹੈਗੀ? ਮੈਂ ਕਿਹਾ ਵੜੀਆਂ ਬਣ ਰਹੀਆਂ ਨੇਗੀਆਂ। ਤੇ ਇੱਧਰ ਆਪਣੇ ਕੋਲੇ ਲਸਣ ਤੇ ਟਮਾਟਰ ਦਾ ਜਿਹੜਾ ਪੇਸਟ ਆ ਉਹ ਵੀ ਥੋੜ੍ਹਾ ਜਿਹਾ ਪਿਆ ਸੀ, ਉਹ ਵੀ ਆਪਾਂ ਇਹਦੇ ਵਿੱਚ ਪਾ ਲਿਆ ਸੀ। ਲਸਣ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਲਸਣ ਵੀ ਹੈਲਦੀ ਹੁੰਦੀ ਹੈ ਜੀ, ਇਹ ਵੀ ਪਾਉਣੀ ਜ਼ਰੂਰੀ ਹੁੰਦੀ ਹੈਗੀ। ਤੇ ਇੱਧਰ ਜਿਹੜਾ ਆਪਾਂ ਮਿਰਚ ਤੇ ਟਮਾਟਰ ਦਾ ਜਿਹੜਾ ਪੇਸਟ ਬਣਾਇਆ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਲਿਆ ਸੀਗਾ।
ਤੇ ਜਿਹੜੇ ਪਿਆਜ਼ ਪਾਏ ਹੋਏ ਸੀ ਜੀ, ਉਹਨਾਂ ਦਾ ਕਰਕੇ ਅੱਖਾਂ ਬਹੁਤ ਮੱਚ ਰਹੀਆਂ ਸੀ। ਇਹ ਕਹਿੰਦਾ ਸੀਗਾ, ਤੁਸੀਂ ਤਾਂ ਤੁਹਾਨੂੰ ਜਿਹੜੀਆਂ ਮਤਲਬ ਵੀ ਇੰਨਾ ਕੁਕਿੰਗ ਕਰ ਲੈਂਦੇ ਹੋ, ਅੱਖਾਂ ਮੱਚਣ ਹੀ ਲੱਗ ਗਈਆਂ ਮੇਰੀਆਂ ਤਾਂ। ਮੈਂ ਆਖਿਆ ਜੀ, ਬੁੜੀਆਂ ਵਾਲੇ ਕੰਮ ਬੁੜੀਆਂ ਹੀ ਕਰ ਸਕਦੇ ਤੇ ਬੰਦਿਆਂ ਵਾਲੇ ਕੰਮ ਬੰਦੇ ਹੀ ਕਰ ਸਕਦੇ ਨੇਗੇ। ਤੇ ਤੁਸੀਂ ਦੋਸਤੋ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਵਧੀਆ ਜਿਹੜਾ ਆਪਣਾ ਪੇਸਟ ਬਣ ਕੇ ਵਧੀਆ ਤਿਆਰ ਹੋ ਗਿਆ, ਭੁੰਨਿਆ ਵਧੀਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਸਵਾਦ ਅਨੁਸਾਰ ਮਸਾਲੇ। ਇਹਦੇ ਵਿੱਚ ਆਪਾਂ ਪਾ ਲਿਆ ਜੀ ਨਮਕ, ਮਿਰਚ। ਜਿਹੜੀਆਂ ਵੜੀਆਂ ਸੀ ਜੀ, ਇਹਦੇ ਵਿੱਚ ਖੂਬ ਮਸਾਲੇ ਪਾਏ ਹੁੰਦੇ, ਮਿਰਚ ਵੀ ਕਾਫੀ ਹੁੰਦੀ, ਮਸਾਲੇ ਵੀ ਕਾਫੀ ਹੁੰਦੇ ਨੇ। ਇਸ ਕਰਕੇ ਤੁਸੀਂ ਵੱਧ ਘੱਟ ਜਿੰਨਾ ਖਾਂਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾ ਲੈਣੇ ਨੇ। ਆਪਾਂ ਇਹਦੇ ਵਿੱਚ ਪਾਤੀ ਸੀ ਜੀ ਹਲਦੀ, ਗਰਮ ਮਸਾਲਾ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਤੀ ਸੀ ਮਿਰਚ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਵੀ ਪਾਈ ਹੋਈ ਹੈ, ਇਸ ਕਰਕੇ ਜਿਹੜੀ ਲਾਲ ਮਿਰਚ ਉਹ ਥੋੜ੍ਹੀ ਜਿਹੀ ਆਪਾਂ ਘੱਟ ਹੀ ਰੱਖੀ ਹੈਗੀ। ਤੇ ਇਹ ਕਹਿ ਰਹੇ ਸੀ ਵੜੀਆਂ ਕਿਹੜੇ ਵੇਲੇ ਪੈਣਗੀਆਂ? ਮੈਂ ਆਖਿਆ ਜੀ ਭੁੰਨ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ। ਤੇ ਪਾਣੀ ਆਪਾਂ ਪਾਉਣ ਵੇਲੇ ਕੰਜੂਸੀ ਨਹੀਂ ਕਰਨੀ, ਕਿਉਂਕਿ ਇਹਦੇ ਵਿੱਚ ਆਲੂ ਵੀ ਚੰਗੀ ਤਰ੍ਹਾਂ ਮਤਲਬ ਪੱਕਣੇ ਨੇ, ਵੜੀਆਂ ਨੇ ਵੀ ਪਾਣੀ ਚਾਹੀਦਾ ਫੁੱਲਣ ਵਾਸਤੇ। ਪਾਣੀ ਪਾ ਕੇ ਜੀ ਚੰਗੀ ਤਰ੍ਹਾਂ ਜਿਹੜੀ ਕੜਛੀ ਆ ਉਹ ਆਪਾਂ ਹਿਲਾਤੀ ਸੀਗੀ। ਤੇ ਹੁਣ ਵਾਰੀ ਆਈ ਸੀ ਜੀ ਵੜੀਆਂ ਤੇ ਆਲੂ ਪਾਉਣ ਦੀ। ਵੜੀਆਂ ਜਿਹੜੀਆਂ ਕਿ ਆਪਾਂ ਭੁੰਨ ਕੇ ਤਿਆਰ ਕਰ ਲਈਆਂ ਸੀ, ਬਰੀਕ ਬਰੀਕ ਟੁਕੜੇ ਕਰ ਲਏ ਸੀ, ਉਹ ਆਪਾਂ ਇਹਦੇ ਵਿੱਚ ਪਾਤੇ ਸੀਗੇ। ਆਲੂ ਆਪਾਂ ਪਹਿਲਾਂ ਹੀ ਬਰੀਕ ਬਰੀਕ ਕੱਟ ਕੇ ਦੋ ਤਿੰਨ ਵਾਰ ਧੋ ਕੇ ਪਾਣੀ ਵਿੱਚ ਭਿਉਂ ਕੇ ਰੱਖਤੇ ਸੀ ਵੀ ਕਾਲੇ ਨਾ ਹੋਣ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਲੈਣੇ ਨੇ ਜੀ। ਤੇ ਚੰਗੀ ਤਰ੍ਹਾਂ ਜਿਹੜੀ ਕੜਛੀ ਆ ਉਹ ਆਪਾਂ ਹਿਲਾ ਦੇਣੀ ਹੈ ਤਾਂ ਜੋ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ, ਸਾਰਾ ਜਿਹੜੇ ਆਲੂ ਵੜੀਆਂ ਪਾਈਆਂ ਨੇ ਵਿੱਚ ਚੰਗੀ ਤਰ੍ਹਾਂ ਪ੍ਰੋਪਰ ਡੁੱਬ ਜਾਣ। ਤੇ ਹੁਣ ਜਿਹੜੇ ਮਸਾਲਿਆਂ ਵਾਲਾ ਸੀ ਜੀ ਉਹ ਆਪਾਂ ਸੰਭਾਲਤਾ ਸੀ ਤੇ ਇਹਦਾ ਉੱਪਰ ਢੱਕਣ ਲਗਾ ਕੇ 20-25 ਮਿੰਟ ਵਾਸਤੇ ਇਹਨੂੰ ਪੱਕਣ ਵਾਸਤੇ ਆਪਾਂ ਰੱਖਤਾ ਸੀ ਵੀ ਤਾਂ ਜੋ ਵਧੀਆ ਨਰਮ ਹੋ ਜੇ। ਤੇ 20-25 ਮਿੰਟਾਂ ਵਿੱਚ ਦੀ ਹਨੇਰੀ ਨੂਰੀ ਵੀ ਆ ਕੇ ਹਟ ਗਈ ਸੀ ਜੀ, ਕਿਉਂਕਿ ਹਨੇਰੀ ਨੇ ਸਾਰੇ ਕਿਤੇ ਗਾਹ ਪਾਤਾ ਸੀਗਾ ਤੇ ਲਾਈਟ ਵੀ ਚਲੀ ਗਈ ਸੀ। ਤੇ ਮੈਂ ਹਜੇ ਦੱਸ ਰਹੀ ਸੀ ਤੇ ਇੰਨੇ 'ਚ ਲਾਈਟ ਵੀ ਆ ਗਈ ਤੇ ਮੈਂ ਕਿਹਾ ਚਲੋ ਵਧੀਆ ਹੋ ਗਿਆ ਜੀ, ਲਾਈਟ ਆ ਗਈ। ਤੇ ਹੁਣ ਆਪਣੀ ਜਿਹੜੀ ਸਬਜ਼ੀ ਆ ਉਹ ਵੀ ਬਣ ਕੇ ਵਧੀਆ ਤਿਆਰ ਹੋ ਗਈ ਸੀਗੀ। ਤੇ ਜਦੋਂ ਮੈਂ ਇਹਨੂੰ ਦੇਖਿਆ, ਇੱਕ ਆਲੂ ਨੂੰ ਮਤਲਬ ਚੈੱਕ ਕੀਤਾ ਤਾਂ ਉਹ ਵਧੀਆ ਮਤਲਬ ਪੱਕ ਕੇ ਤਿਆਰ ਹੋ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਉੱਪਰ ਦੀ ਪਾਤੀ ਸੀ ਜੀ ਥੋੜ੍ਹੀ ਜਿਹੀ ਕਸੂਰੀ ਮੇਥੀ। ਕਸੂਰੀ ਮੇਥੀ ਨਾਲ ਟੇਸਟ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਵਧੀਆ ਆ ਜਾਂਦਾ। ਮੇਰੀ ਫੇਵਰੇਟ ਆ ਕਸੂਰੀ ਮੇਥੀ। ਜਿਨ੍ਹਾਂ ਨੂੰ ਨਹੀਂ ਪਸੰਦ ਜੀ, ਉਹਦੇ ਵਿੱਚ ਹਰਾ ਧਨੀਆ ਪਾ ਸਕਦੇ ਨੇ, ਦੋਨੇ ਚੀਜ਼ਾਂ ਵੀ ਪਾ ਸਕਦੇ ਨੇਗੇ। ਮਤਲਬ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆ ਜਾਂਦਾ। ਕਸੂਰੀ ਮੇਥੀ ਨਾਲ ਹਰੇਕ ਸਬਜ਼ੀ ਟੇਸਟੀ ਬਣਦੀ ਹੈ, ਜਿਵੇਂ ਹੋ ਗਈ ਜੀ ਕੱਦੂ ਦੀ, ਆਲੂ ਦੀ, ਮੂੰਗੀ ਦੀ। ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ, ਹਰੇਕ ਸਬਜ਼ੀ 'ਚ ਮੈਨੂੰ ਤੇ ਪਾਉਣੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਤੇ ਹੁਣ ਆਪਾਂ ਕੌਲੀ ਵਿੱਚ ਇਹਨੂੰ ਸਰਵ ਕਰ ਲਿਆ ਸੀ ਜੀ। ਤਰੀ ਆਪਣੇ ਹਿਸਾਬ ਨਾਲ ਆਪਾਂ ਵੱਧ ਘੱਟ ਰੱਖ ਸਕਦੇ ਹਾਂ, ਪਾਣੀ ਹੋਰ ਪਾ ਸਕਦੇ ਹਾਂ ਜੇਕਰ ਤਰੀ ਜ਼ਿਆਦਾ ਪਸੰਦ ਹੋਵੇ। ਤੇ ਜਿਹੜੇ ਇਹਦੇ ਵਿੱਚ ਆਲੂ ਪਾਏ ਸੀ ਜੀ, ਉਹ ਵੀ ਇੰਨੇ ਜ਼ਿਆਦਾ ਟੇਸਟੀ ਹੋ ਗਏ ਸੀ ਵੜੀਆਂ ਦੇ ਨਾਲ, ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਸੀਗੀ। ਸਾਡੇ ਕਾਕੂ ਨੇ ਇਹਦੇ ਵਿੱਚ ਇਕੱਲੇ ਜਿਹੜੇ ਆਲੂ ਸੀ ਉਹੀ ਖਾਧੇ, ਬਹੁਤ ਹੀ ਟੇਸਟੀ ਬਣੇ ਸੀਗੇ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।